ਬਠਿੰਡਾ ਪੁਲਿਸ ਦਾ ਇੱਕ ਥਾਣੇਦਾਰ ਦਿਨ ਦਿਹਾੜੇ ਪੀ ਰਿਹਾ ਸੀ ਵਰਦੀ ਦੇ ਵਿੱਚ ਦਾਰੂ। ਤਾਂ ਜਦ ਮੀਡੀਆ ਨੇ ਪੁੱਛਿਆ ਤਾਂ ਕਹਿੰਦਾ, ਤਿਉਹਾਰਾਂ ਦੇ ਦਿਨ ਇਸ ਲਈ ਪੀ ਰਹੇ ਹਾਂ। ਇਹ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਦਾਣਾ ਮੰਡੀ ਦੇ ਇੱਕ ਠੇਕੇ ਦੀਆਂ, ਜਿੱਥੇ ਬਠਿੰਡਾ ਪੁਲਿਸ ਦਾ ਇੱਕ ਥਾਣੇਦਾਰ ਆਪਣੇ ਆਪ ਨੂੰ ਕੋਰਟ ਵਿੱਚ ਲੱਗਿਆ ਹੋਇਆ ਦੱਸ ਰਿਹਾ ਹੈ ਅਤੇ ਉਹ ਦਿਨ ਦਿਹਾੜੇ ਲਗਭਗ 11 ਵਜੇ ਦੇ ਲਗਭਗ ਉਹ ਆਪਣਾ ਸਵੇਰ ਦੇ ਠੇਕੇ ਦੇ ਉੱਤੇ ਖੜ੍ਹ ਕੇ ਇੱਕ ਉਸਨੇ ਆਪਣਾ ਪਊਆ ਲਿਆ ਅਤੇ ਉਸ ਤੋਂ ਬਾਅਦ ਉਸਨੇ ਉਸੇ ਤਰ੍ਹਾਂ ਹੀ ਪੀ ਕੇ ਉੱਥੇ ਇੱਕ ਸਾਈਡ 'ਤੇ ਪਊਆ ਰੱਖ ਕੇ ਉੱਥੋਂ ਚੱਲਦਾ ਬਣਿਆ। ਜਦ ਉਸ ਨੂੰ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਤਿਉਹਾਰਾਂ ਦੇ ਦਿਨ ਚੱਲ ਰਹੇ ਹਨ, ਇਸ ਲਈ ਉਸਨੇ ਪੀਤੀ ਹੈ ਤੇ ਉਹ ਬਠਿੰਡਾ ਦੀ ਕੋਰਟ ਦੇ ਅੰਦਰ ਤੈਨਾਤ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਤਸਵੀਰਾਂ ਸਾਰੀਆਂ ਬਠਿੰਡਾ ਦੀ ਦਾਣਾ ਮੰਡੀ ਦੀਆਂ, ਜਿੱਥੇ ਬਠਿੰਡਾ ਪੁਲਿਸ ਦਾ ਇੱਕ ਥਾਣੇਦਾਰ ਜੋ ਕੋਰਟ ਦੇ ਅੰਦਰ ਤੈਨਾਤ ਹੈ ਅਤੇ ਦਿਨ ਦਿਹਾੜੇ ਠੇਕੇ ਦੇ ਉੱਤੋਂ ਸ਼ਰਾਬ ਲੈ ਕੇ ਉਹ ਇੱਥੇ ਆਪਣਾ ਪੀ ਰਿਹਾ ਸੀ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਰਦੀ ਦੇ ਉੱਤੇ ਜ਼ਰੂਰ ਇਸ ਤਰ੍ਹਾਂ ਦੀ ਜਿਹੜੀ ਨੇ ਇਹ ਆਪਣਾ ਦਾਗ ਲੱਗ ਜਾਂਦੇ ਨੇ।
ਬਾਈ ਜੀ, ਕਿਵੇਂ ਵਰਦੀ ਕਿ ਟਾਈਮ ਨਾਲ ਲਾਈ ਜਾਂਦੇ ਹੋ?
ਹੋਰ।
ਵਰਦੀ 'ਚ ਪੀ ਜਾਂਦੇ ਹੋ, ਟਾਈਮ ਨਾਲ ਹੀ ਪੀ ਜਾਂਦੇ ਹੋ? ਹਾਂ।
ਤਿਉਹਾਰ ਸੀ ਖਤਮ।
ਤਿਉਹਾਰ ਸੀ?
ਹਾਂ।
ਲੱਗਦਾ ਨਹੀਂ ਵੀ ਤੁਹਾਨੂੰ ਵਰਦੀ ਕਿ ਨਹੀਂ ਪੀਣੀ ਚਾਹੀਦੀ?
ਨਹੀਂ ਪੀਂਦੇ।
ਹੈ?
ਨਹੀਂ ਪੀਂਦੇ।
ਗਲਤੀ ਮੰਨਦੇ ਹੋ?
ਹਾਂ।
ਹੈ? ਕਿਤੇ ਡਿਊਟੀ ਕਿੱਥੇ ਹੈਗੀ?
ਮੇਰੀ ਕੋਰਟ ਤੇ।
ਹੈ?
ਕੋਰਟ ਤੇ।
ਕੋਰਟ 'ਚ ਹੈ?
ਹਾਂ।
ਕੀ ਨਾਮ ਕੀ ਤੁਹਾਡਾ?
ਨਹੀਂ ਸਿੰਘ।